ਬਿਲਕੁਲ ਅੱਜ 37 ਲੱਖ ਦੀ ਲਾਗਤ ਦੇ ਨਾਲ ਜਿਹੜਾ ਟਾਟਾ ਏਐਸ ਕੂੜਾ ਕਲੈਕਟ ਕਰਨ ਵਾਲੀਆਂ ਜਿਹੜੀਆਂ ਬੈਂਡਸ ਨੇ ਜਿਹੜੀਆਂ ਉਹ ਲੋਕਰਪੇਟ ਕੀਤੀਆਂ ਨੇ ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿੱਤੀ ਗਈ ਹੈ ਨਗਰ ਕੌਂਸਲ ਸੰਗਰੂਰ ਦੇ ਵਿੱਚ ਔਰ 10 ਜਿਹੜੀਆਂ ਅਸੀਂ ਪਹਿਲਾਂ ਲਈਆਂ ਸੀਗੀਆਂ ਤੇ ਪੰਜ ਨੂੰ ਅੱਜ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ ਅੱਜ ਕੁੱਲ ਮਿਲਾ ਕੇ 15 ਸਾਡੇ ਕੋਲ ਟਾਟਾ ਏਐਸ ਜਿਹੜੀਆਂ ਹੋ ਗਈਆਂ ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਬੜੀ ਜਲਦੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 15 ਅਸੀਂ ਹੋਰ ਲੈ ਲਈਏ ਤਾਂ ਜੋ ਇੱਕ વોર્ਡ ਦੇ ਵਿੱਚ ਅਸੀਂ ਇੱਕ ਜਿਹੜੀ ਟਾਟਾ ਐਸ ਬੈਂਡ ਜਿਹੜੀ ਕੂੜਾ ਕਲੈਕਟ ਕਰਨ ਵਾਲੀ ਅਸੀਂ ਦੇ ਦਈਏ ਜਿਹਦੇ ਨਾਲ ਕਿ ਅੱਜ ਸ਼ਹਿਰ ਦੇ ਵਿੱਚ ਜਿਹੜੀ ਸਾਨੂੰ ਕੂੜੇ ਦੀ ਜਿਹੜੀ ਦਿੱਕਤ ਆ ਰਹੀ ਆ ਜਗ੍ਹਾ-ਜਗ੍ਹਾ ਦੇ ਉੱਤੇ ਜਿਹੜੇ ਸੈਕੰਡਰੀ ਜਿਹੜੇ ਡੰਪ ਬਣੇ ਹੋਏ ਨੇ ਤੇ ਉਹਨਾਂ ਨੂੰ ਬੜੀ ਜਲਦੀ ਸਾਡੀ ਕੋਸ਼ਿਸ਼ ਆ ਕਿ ਅਸੀਂ ਉਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਨੂੰ ਖਤਮ ਕਰਦੀਏ ਉਹ ਤਾਂ ਹੀ ਖਤਮ ਹੋਣਗੇ ਜਦੋਂ ਸਾਡੇ ਕੋਲ ਮਸ਼ੀਨਰੀ ਹੋਊਗੀ ਮੈਨਪਾਵਰ ਹੋਊਗੀ ਸੋ ਉਹਦੇ ਵੱਲ ਇੱਕ ਵੱਡਾ ਕਦਮ ਆ ਜਿਹੜਾ ਅੱਜ ਅਸੀਂ ਜਿਹੜਾ ਚੁੱਕਿਆ ਔਰ ਮੈਨੂੰ ਉਮੀਦ ਆ ਕਿ ਇਹਦੇ ਨਾਲ ਅਸੀਂ ਇੱਕ ਸੰਗਰੂਰ ਦੇ ਕਟੂਕਟ ਅਸੀਂ ਅੱਧਾ ਏਰੀਆ ਜਿਹੜਾ ਸੀ ਜਿਹੜਾ ਇਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਤੋਂ ਫ੍ਰੀ ਅਸੀਂ ਜਿਹੜਾ ਕਰ ਲਾਵਾਂਗੇ ਸੋਦੀ ਜਿਹੜੀ ਵਿਉਂਤਬੰਦੀ ਹੈ ਜਿਹੜੀ ਜਿਹੜੀ ਪਲਾਨਿੰਗ ਹੈ ਉਹ ਸਾਰੀ ਹੋ ਚੁੱਕੀ ਆ ਤੇ ਸ਼ਹਿਰ ਇੱਕ ਸਾਫ ਸੁਥਰਾ ਸ਼ਹਿਰ ਜਿਹੜਾ ਬਣਾਉਣ ਦੇ ਲਈ ਜਿਹੜਾ ਉਹ ਕਦਮ ਅੱਜ ਰਚੁੱਕਿਆ ਹੈ ਮੈਂ ਤਾਂ ਸੋਧ ਰਜੋ ਪੁਰਾ ਚੱਕਿਆ ਦਾ ਪਰ ਜਿੱਥੇ ਗੱਲ ਕਰੀ ਫੜਦਾਂ ਦੇ ਉੱਤੇ ਜਿਵੇਂ ਡੰਪ ਤੋਂ ਅਸੀਂ ਗੱਲ ਕਰਦੇ ਹਾਂ ਉੱਥੋਂ ਨਹੀਂ ਕਈ ਵਾਰ ਉਹਦੀ ਲਿਫਟਿੰਗ ਕੀਤੀ ਜਾਂਦੀ ਹੈ ਉਹ ਜਿਹਦੇ ਨਾਲ ਸ਼ਹਿਰ ਦੇ ਸਮੱਸਿਆਵਾਂ ਆਉਂਦੀਆਂ ਉਹਦੇ ਤੇ ਆ ਜਾਂਦਾ ਉਹਦਾ ਬਿਲਕੁਲ ਉਹਦਾ ਕਾਰਨ ਹੀ ਹੈ ਕਿ ਜਿਹੜੇ ਸਾਡੇ ਸਫਾਈ ਕਰ ਉਹ ਕੁਝ ਬੀਬੀਆਂ ਵੀ ਨੇ ਵਿੱਚ ਲੇਡੀਜ਼ ਹੈਗੀਆਂ ਨੇ ਤਾਂ ਉਹ ਜਦੋਂ ਵੀ ਕੋਈ ਆਪਣੇ ਗਲੀ ਮੋਲੇ ਦੇ ਵਿੱਚ ਉਹ ਕੂੜਾ ਕਲੈਕਟ ਕਰਕੇ ਲਿਆਉਂਦੀਆਂ ਨੇ ਗਲੀ 'ਚ ਲੈ ਕੇ ਆਉਂਦੀਆਂ ਨੇ ਤਾਂ ਕਾਫੀ ਹੈਵੀ ਹੋ ਜਾਂਦਾ ਭਾਰਾ ਹੋ ਜਾਂਦਾ ਤੇ ਉਹਨਾਂ ਨੂੰ ਉਹਨੂੰ ਡੰਪ ਡੰਪ ਤਾਂ ਕੋਈ ਲੈ ਕੇ ਨਹੀਂ ਜਾ ਸਕਦੇ ਜਿੱਥੇ ਟਰਾਲੀਆਂ ਉਹਨੀਆਂ ਨੇ ਉਹ ਵੀ ਕਾਫੀ ਜਗ੍ਹਾ ਤੇ ਪੁਆਇੰਟ ਬਣੇ ਹੋਏ ਨੇ ਜਿੱਤੇ ਕਰਕੇ ਉਹ ਆਪਣੀ ਜਿਹੜਾ ਕੰਫਰਟ ਦੇਖਦੇ ਹੋਏ ਉਹ ਗਲੀ ਦੇ ਬਾਹਰ ਲੈ ਕੇ ਜਿਹੜਾ ਉਹਨੂੰ ਕੂੜੇ ਨੂੰ ਸੁੱਟ ਲੈਂਦੇ ਨੇ ਉੱਥੋਂ ਕਈ ਵਾਰ ਮੈਂ ਅਸੀਂ ਪਿੱਛੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਚੁਕਵਾ ਦੀ ਅਸੀਂ ਚੁਕਵਾਏ ਵੀ ਪਰ ਉੱਥੇ ਪਬਲਿਕ ਦੀ ਹੈਬਿਟ ਇਦਾਂ ਦੀ ਬਣ ਜਾਂਦੀ ਆ ਕੋਈ ਸੋ ਬਦੰਦੇ ਨੇ ਸੋ ਜਿਹਦੇ ਕਰਕੇ ਬਦਬੂ ਗੰਦਗੀ ਤਾਂ ਹੁੰਦੀ ਹੁੰਦੀ ਹੈ ਹੁੰਦੀ ਹੈ ਨਾਲ ਜਿਹੜੇ ਆਵਾਰਾ ਪਸ਼ੂ ਨੇ ਅੱਜ ਉਹਨਾਂ ਦਾ ਵੀ ਇੱਕ ਵੱਡਾ ਮਸਲਾ ਜਿਹੜਾ ਬਣ ਜਾਂਦਾ ਸੋ ਇਹ ਟਾਟਾ ਜਸਾਉਣ ਦੇ ਨਾਲ ਅਸੀਂ ਜਿਹੜੀ ਮੈਨ ਪਾਵਰ ਵੀ ਜਿਹੜੀ ਅਸੀਂ 60 ਜਿਹੜੇ ਸਪਾਈ ਕਰਮਚਾਰੀ ਅਸੀਂ ਉਹ ਨਵੇਂ ਉਹਨਾਂ ਦੇ ਜੁਆਇਨਿੰਗ ਲੈਟਰ ਵੀ ਹੁਣ ਬੰਡਲੇ ਨੇ ਉਹਨਾਂ ਦੀ ਟ్రਾਇਲ ਹੋ ਚੁੱਕੀ ਹੈ ਨਾਲ ਹੀ ਅਸੀਂ ਜਿਹੜੇ ਡਰਾਈਵਰ ਨੇ ਜਿਹੜੇ ਇਹਨਾਂ ਨੂੰ ਚਲਾਉਣ ਦੇ ਲਈ ਉਹ ਵੀ ਅਸੀਂ ਨਵੇਂ ਜਿਹੜੇ ਭਰਤੀ ਕਰ ਰਹੇ ਆ ਤੇ ਤਾਂ ਜੋ ਜਿਹੜਾ ਇੱਕ ਪ੍ਰੋਪਰ ਮਸ਼ੀਨਰੀ ਦੇ ਨਾਲ ਪ੍ਰੋਪਰ ਮੈਨਪਾਵਰ ਦੇ ਨਾਲ ਜਿਹੜਾ ਕੂੜਾ ਡਾਇਰੈਕਟ ਘਰਾਂ ਦੇ ਵਿੱਚੋਂ ਕਲੈਕਟ ਹੋਵੇ ਤੇ ਸੈਕੰਡਰੀ ਡੰਪ ਨੇ ਜਿਹੜੇ ਉਹ ਟੋਟਲੀ ਖਤਮ ਹੋ ਸਕਣ ਔਰ ਮੈਂ ਸੰਗਰੂਰ ਦੇ ਲੋਕਾਂ ਨਾਲ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਅੱਜ ਵੀ ਜੇ ਲੋਕ ਸਭਾ ਚੋਣ ਦੇ ਵਿੱਚ ਬਹੁਤ ਸਾਰੇ ਫੈਰ ਸੰਗਰੂਰ ਦੇ ਲੋਕਾਂ ਨੇ ਦਿੱਤਾ ਔਰ ਸਾਡਾ ਜਿਹੜਾ ਇਹ ਲੋਕਾਂ ਨਾਲ ਵਾਦਾ ਤੇ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ ਅਸੀਂ ਬੜੀ ਜਲਦੀ ਸੰਗਰੂਰ ਨੂੰ ਜਿਹੜਾ ਜਿਹੜਾ ਕੂੜੇ ਤੋਂ ਜਿਹੜਾ ਸੈਕੰਡਰੀ ਡੰਪ ਨੇ ਉਹਨਾਂ ਤੋਂ ਫ੍ਰੀ ਜਿਹੜਾ ਅਸੀਂ ਕਰਕੇ ਦੇਵਾਂਗੇ ਮੈਨੂੰ ਵੀ ਇੱਕ ਸਮੱਸਿਆ ਆ ਰਹੀ ਹਾਂ ਨਗਰ ਵਾਲੇ ਪਾਸੇ ਬੜੇ ਲੋਕ ਪਰੇਸ਼ਾਨ ਆ ਬਿਲਕੁਲ ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਇਸ ਵਾਰ ਜਿਹੜੀ ਹੀਟ ਵੇਵ ਆ ਜਿਹੜੀ ਚੱਲੀ ਆ ਔਰ ਗਰਮੀ ਦੇ ਕਾਰਨ ਗਰਮੀ ਲੰਬੀ ਵੀ ਕਾਫੀ ਪੈ ਗਈ ਆ ਉਹਦੇ ਵਿੱਚ ਜਿਹੜੀ ਪਾਣੀ ਦੀ ਕਲਤ ਤੇ ਪਾਣੀ ਦੀ ਲੋੜ ਜਿਹੜੀ ਉਹ ਕਾਫੀ ਹੱਦ ਤੱਕ ਜਿਹੜੀ ਕਈ ਗੁਣਾ ਵਧ ਗਈ ਆ ਜਿਹਦੇ ਕਰਕੇ ਇਹ ਜਿਹੜੀ ਦਿੱਕਤ ਆਈ ਆ ਔਰ ਦੂਸਰਾ ਇਹਦੇ ਹੱਲ ਦੇ ਵੱਲ ਜੇ ਮੈਂ ਗੱਲ ਕਰਾਂ ਤਾ ਅਸੀਂ ਜਿਹੜੀਆਂ ਸੱਤ ਜਿਹੜੀਆਂ ਮੋਟਰਾਂ ਨੇ ਸਾਡੀਆਂ ਉਹ 15-15 ਸਾਲ ਪੁਰਾਣੀਆਂ ਨੇ ਜਿਨ੍ਹਾਂ ਨੂੰ ਕਿ ਸੜ ਜਾਂਦੀ ਆ ਫਿਰ ਬੰਨ ਕੇ ਵਿੱਚ ਸੁੱਟਿਆ ਜਾਂਦਾ ਉਹਨਾਂ ਦੀ ਕੈਪੈਸਿਟੀ ਹੈ ਜਿਹੜੀ ਬਹੁਤ ਘੱਟ ਹੈ ਤੇ ਇੱਕ ਤਾਂ ਅਸੀਂ ਉਹ ਸੱਤ ਜਿਹੜੀਆਂ ਮੋਟਰਾਂ ਨੇ ਉਹਨਾਂ ਨੂੰ ਰਿਪਲੇਸ ਕਰ ਰਿਆ ਪੰਜ ਨੇ ਜਿਹੜੇ ਮੇਰੇ ਵਾਟਰ ਬਾਕਸ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਚ ਦੋ ਦਾ ਟੈਂਡਰ ਹੋ ਕੇ ਵਰਕਿੰਗ ਆਰਡਰ ਹੋ ਚੁੱਕੇ ਨੇ ਦੋ ਅਸੀਂ ਉਹ ਸ਼ੁਰੂ ਕਰਾ ਰਹੇ ਆ ਦੋ ਦੇ ਟੈਂਡਰ ਲੱਗ ਚੁੱਕੇ ਨੇ ਸੋ ਇੱਕ ਦੀ ਅਜੇ ਸਾਨੂੰ ਜਿਹੜੀ ਲੈਂਡ ਕਲੀਅਰ ਕਰ ਰਹੇ ਆ ਸੀ ਪੰਜ ਜਿਹੜੇ ਨਵੇਂ ਵਾਟਰ ਬਾਕਸ ਦੇ ਪ੍ਰੋਜੈਕਟ ਨੇ ਜਿਹੜੇ ਸੰਗਰੂਰ ਦੇ ਵਿੱਚ ਇਸ ਵਾਰ ਜਿਹੜੇ ਲੱਗ ਰਹੇ ਨੇ ਤੇ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿਕ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਸ਼ਹਿਰ ਦੇ ਵਿੱਚ ਨਹੀਂ ਆਊਗੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੋਟਰਾਂ ਪੁਰਾਣੀਆਂ ਨੇ ਅਕਸਰ ਕਿਉਂਕਿ ਪਾਣੀ ਨਹੀਂ ਆਂਦਾ ਉਹਨਾਂ ਨਾਲ ਗੱਲ ਕੀਤੀ ਜਾਂਦੇ ਪੰਪ ਆਪਰੇਟਰ ਆ ਤੇ ਉਹ ਕਹ ਨੇ ਹੋਣਾ ਕਿ ਐਕਸਟਰਾ ਮੋਟਰਾਂ ਲੈ ਕੇ ਰੱਖੇ ਜਾਂਦਾ ਆ ਕਿ ਪ੍ਰੂਫ ਸਾਡੇ ਦੇਖੋ ਐਕਸਟਰਾ ਵੀ ਜਿਹੜੀਆਂ ਸੀਗੀਆਂ ਮੈਂ ਜਦੋਂ ਚੈੱਕ ਕਰਾਇਆ ਤਾਂ ਐਕਸਟਰਾ ਵੀ ਸੀਗੀਆਂ ਉਹ ਜਿਹੜੀਆਂ ਪੁਰਾਣੀਆਂ ਹੀ ਮੋਟਰਾਂ ਸੀ ਜਿਨ੍ਹਾਂ ਤੋਂ ਕੰਮ ਲਿਆ ਜਾਂਦਾ ਸੀਗਾ ਤੇ ਅਸੀਂ ਹੁਣੀ ਇਮੀਡੀਏਟਲੀ ਜਿਹੜਾ ਕਿਉਂਕੋ ਚੋਣ ਜਾਬਤੇ ਤੋਂ ਬਾਅਦ ਪਹਿਲਾਂ ਤਾਂ ਚੋਣ ਜਾਬਤੇ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈ ਸਕੇ ਸੀਗੇ ਸੋ ਚੋਣ ਜਾਬਤੇ ਤੋਂ ਬਾਅਦ ਅਸੀਂ ਨਵੀਆਂ ਮੋਟਰਾਂ ਜਿਹੜੀਆਂ ਪਰਚੇਸ ਕੀਤੀਆਂ ਨੇ ਹੁਣ ਜਿਹੜੀਆਂ ਸਪੇਅਰ ਦੇ ਵਿੱਚ ਨੇ ਉਹ ਵੀ ਸਾਡੀਆਂ ਨਵੀਆਂ ਮੋਟਰਾਂ ਹੋਣੀਆਂ ਤੇ ਜਿਹੜੀਆਂ ਪਾ ਰਹੇ ਆ ਅਸੀਂ ਉਹਨਾਂ ਨੂੰ ਉਹ ਵੀ ਜਿਹੜੀਆਂ ਸਾਡੀਆਂ ਨਵੀਆਂ ਮੋਟਰਾਂ